ਤਾਂ तिसरा ਇਹ ਆਈਡੀਆ ਆ ਕਿ ਆਟੋ ਦੇ ਵਿੱਚ ਸੈਟਅਪ ਦੁਲੰਦਾਇਕ ਮੈਂ ਤਿਆਰ ਕਰਾਂ ਸਰ ਆਟੋ ਦੇ ਵਿੱਚ ਇਸਰੇ ਆ ਕੋ ਮੈਂ ਹੋਟਲਾਈਂ ਚ ਜੌਬ ਕਰਦਾ ਪਿਆ ਸੀ ਤੇ ਮੈਨੂੰ ਕਿਤੇ ਅੱਪਰ ਚ ਸੀ ਕਿਤੇ ਜਾਣਾ ਪੈ ਗਿਆ ਸੀ ਤੇ ਮੇਰੀ ਛੁੱਟੀਆਂ ਥੋੜੀ 2-4 ਛੁੱਟੀਆਂ ਮੇਰੀ ਜ਼ਿਆਦਾ ਹੀ ਹੋ ਗਈ ਤੇ ਦੁਬਾਰਾ ਮੈਂ ਵਾਪਸ ਆ ਤੇ ਮੈਨੂੰ ਮੇਰੇ ਮਾਲਕ ਸਾਹਿਬ ਨੇ ਮੈਨੂੰ ਕੋ ਜੌਬ ਤੋਂ ਮਨਾ ਕਰ ਤੇ ਜੌਬ ਤੋਂ ਮਨਾ ਕਰਤਾ ਤੇ ਮੈਨੂੰ 2-4 ਮਹੀਨੇ ਘਰ ਬਿਲੇ ਬੈਨਾ ਮਹਿਮਾਨ ਜੌਬ ਤਾਂ ਮੈਨੂੰ ਮਿਲ ਨਹੀਂ ਰਹੀ ਪਰ ਮੇਰੇ ਆਪਸੰਦੇ ਸੈਲਰੀ ਨਹੀਂ ਮਿਲ ਪਾਰੇ ਬੜਾ ਸਰ ਘਰ ਤਾਂ ਪਤਾ ਜੇ ਜੌਬ ਚੱਲ ਜੇ ਤੇ ਫਿਰ ਮੁਸ਼ਕਿਲਾ ਕਿੰਨੀ ਸਾਰੀ ਆ ਜਾਂਦੀ ਆ ਚर्चा ਬਣੀ ਚੱਲਣਾ ਮੇਰਾ ਬਹੁਤ ਹੱਕ ਹੋ ਗਿਆ ਤੇ ਫਿਰ ਮੇਰੇ ਬ੍ਰਦਰ ਨੇ ਆਪਣੀ ਗੱਲਬਾਤ ਵਰਾ ਕੀਤੀ ਤੇ ਪਰੇਸ਼ਾਨ ਹੋਇਆ ਪੈ ਗਿਆ ਤੇ ਮੇਰੇ ਬ੍ਰਦਰ ਫਿਰ ਕਹਿੰਦੇ ਤੂੰ ਇੱਕ ਰੀ ਆਟੋ ਦੇ ਵਿੱਚ ਟਰਾਈ ਕਰਕੇ ਦੇਖ ਲੈ ਜੇ ਜਿਹੜਾ ਕੰਮ ਸੁੱਤਰਾ ਆਦਾ ਤਾਂ ਆਪਣਾ ਟਰਾਈ ਕਰ ਤੇ ਮੈਂ ਫਿਰ ਮੈਨੂੰ ਅਤੁਲ ਦਾ ਇਹ ਨਾ ਨੇ ਰੈਫਰ ਕੀਤਾ ਇਹ ਤੇ ਆਪਣਾ ਅਤੁਲ ਦਿਖਾਇਆ ਨਾ ਨੇ ਤੇ ਅਤੁਲ ਵਿੱਚ ਸਰ ਮੈਨੂੰ ਇਹ ਆਟੋ 'ਚ ਜ਼ਿਆਦਾ ਮੈਨੂੰ ਕਿਉਂ ਅੱਛਾ ਲੱਗਿਆ ਕਿਉਂਕਿ ਇੱਦਾਂ ਸੀਟ ਹੋ ਜਾਂਦੀ ਮੁੱਦੀ ਤੇ ਹੋਰ ਆਟੋ ਤੇ ਮੈਂ ਚੱਕ ਤਾ ਤਾਂ ਹੋਰ ਆਟੋ ਵਿੱਚ ਸੀਟਾ ਉਲਟੀ ਨਹੀਂ ਹੁੰਦੀ ਜਦੋਂਰਾ ਪਿਆਗ ਹੋ ਗਿਆ ਮੇਂਤਰਾ ਹੋ ਗਿਆ ਮੋਂਤਰਾ ਹੋ ਗਿਆ ਪੰਜਾਬ ਵਾਲਾ ਦੀਓ ਇਹਦੀ ਸੀਟ ਉੱਠੀ ਪਰ ਸ਼ਾਂਤ ਹੋਣ ਦੇ ਬਾਅਦ ਫਿਰ ਸਭ ਕਰਕੇ ਤਦ ਆਪਣਾ ਕੰਮ ਖੋਲਿਆ ਤਾਂ ਠੀਕ ਚੱਲਦਾ ਮੈਂ ਬੈਰਾ ਕਦਮ ਜੌਬ ਚਲੇ ਜਾਣਾ ਪੈਸੇ ਆਣੇ ਬੰਦ ਹੋ ਜਾਂਦੇ ਇੱਕ ਸਿਸਟਮ ਖੇਲ ਜਾਂਦਾ ਕੀ ਉਦੋਂ ਕੀ ਮੁਸ਼ਕਿਲ ਆ ਤੇ ਜਿਹੜਾ ਤੁਹਾਨੂੰ ਪਤਾ ਇੱਕ ਬਜਟ ਬਣਿਆ ਹੋਵੇ ਉਹ ਦੁਬਾਰਾ ਉਸ ਬਜਟ ਦੇ ਵਿੱਚ ਸੈਲਰੀ ਨਾ ਵੀ ਲੈ ਤੇ ਉਹ ਥੋੜੀ ਜੀ ਡਾਊਨ ਮਿਲੇ ਸੈਲਰੀ ਤਾਂ ਉਹ ਫਿਰ ਸਰਕਸ ਸੱਟ ਜਾਨੀ ਲੱਗਦਾ ਤੇ ਤਾਂ ਜਾ ਕੇ ਸਰ ਮੈਂ ਆਪਣਾ ਡਿਸਿਪਲ ਤੱਕ ਮੈਂ ਆਪਣਾ ਚਲੋ ਆਪਣਾ ਕੋਈ ਮਾੜਾ ਮੋਟਾ ਕੁਸ਼ਲਣਾ ਚਲੋ ਜੇ ਮੈਂ ਹੋਟ ਵਾਲੀ ਸੈਲਰੀ ਨਹੀਂ ਸਟਾਰਟਿੰਗ ਦੇ ਮੇਲ ਪਾਈ ਪਰ ਹੋਲੀ ਲਈ ਟਾਈਮ ਪਾ ਕੇ ਆਪਣੇ ਹੋਟਲ ਜਿੰਨੀ ਸਾਲੀ ਤੱਕ ਪਹੁੰਚ ਜਾਗਾ ਚਲੋ ਪਰਮਾਤਮਾ ਦੀ ਕਿਰਪਾ ਨਾਲ ਮੈਂ ਹੋਟਲ ਦੇ ਸਾਲੀ ਤੱਕ ਆਪਣਾ ਪਹੁੰਚ ਗਿਆ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੁਸੀਂ ਦੇਖ ਰਹੇ ਹੋ ਦਾ ਸਿਟੀ ਹੈਡਲਾਈਨਸ ਤੇ ਮੈਂ ਹਾਂ ਤੁਹਾ ਨਾਲ ਵਾਪਸ ਸਿਰਫ ਇਕਲ ਅੰਮ੍ਰਿਤਸਰ ਦੇ ਅਕਸਰ ਤੁਹਾਨੂੰ ਖਾਣ ਪੀਣ ਨੂੰ ਜਾਂ ਬਹੁਤ ਮਿਲਦੀਆਂ ਨੇ ਅਸੀਂ ਦੇਖ ਲਈਏ ਤੇ ਰੋਡ ਸਾਈਡ ਤੁਹਾਨੂੰ ਹਰ ਇੱਕ ਚੀਜ਼ ਮਿਲ ਜੇ ਕਿ ਵੱਖਰੀ ਅਖਰੀ ਖਾਣੋਂ ਪਰ ਉਹਨਾਂ ਚੀਜ਼ਾਂ ਪਿੱਛੇ ਹਰ ਇੱਕ ਦੀ ਕਹਾਣੀ ਹੁੰਦੀ ਹਰ ਇੱਕ ਜੋ ਹੈ ਕਿ ਕਿਸੇ ਮਕਸਦ ਦੇ ਨਾਲ ਜਿਹੜਾ ਉਹ ਕੰਮ ਕਰਦਾ ਤੇ ਅੱਜ ਤੁਹਾਨੂੰ ਅਸੀਂ ਕਿਹੋ ਜੀ ਕਹਾਣੀ ਨਾਲ ਜਾਣੂ ਕਰਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਇੱਕ ਵਿਅਕਤੀ ਵੱਲੋਂ ਇੱਕ ਸੈਟਅਪ ਸ਼ੁਰੂ ਕੀਤਾ ਗਿਆ ਆਟੋ ਤੇ ਅਕਸਰ ਲੋਕੀ ਆਟੋ ਆ ਦੇ ਸਵਾਰੀਆਂ ਨੂੰ ਛੱਡਦੇ ਨੇ ਸਵਾਰੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਉਠਾਉਂਦੇ ਨੇ ਪਰ ਦੇਖਿਆ ਜਾਵੇ ਤਾਂ ਇਸ ਵੀਰ ਨੇ ਆਟੋ ਦੀ ਮਦਦ ਦੇ ਨਾਲ ਇੱਕ ਰੈਸਟੋਰੈਂਟ ਦਾ ਵਰਗਾ ਇੱਕ ਖਾਣਾ ਇੱਥੇ ਪੇਸ਼ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਬਿਕੋਜ਼ ਇਹਨਾਂ ਦਾ ਜਿਹੜਾ ਇੱਕ ਪਹਿਲਾ ਰੈਸਟੋਰੈਂਟ ਦੇ ਵਿੱਚ ਸ਼ੈਫ ਦੇ ਇੱਕ ਕੰਮ ਕਰਦੇ ਸੀ ਕਿ ਸ਼ੈਫ ਦੇ ਤੌਰ ਤੇ ਕੰਮ ਕਰਦੇ ਸੀ ਜਿਸ ਦੇ ਵਿੱਚ ਇਹ ਬਹੁਤ ਵਧੀਆ ਇੱਕ ਜੌਬ ਕਰ ਰਿਹਾ ਸੀ ਪਰ ਉਸ ਨੂੰ ਛੱਡਣਾ ਪਿਆ ਕਿਸੇ ਕਾਰਨ ਕਰਕੇ ਤੇ ਹੁਣ ਆਪਣਾ ਸੈਟਅਪ ਸ਼ੁਰੂ ਕੀਤਾ ਤੁਹਾਨੂੰ ਪਹਿਲਾਂ ਸੈਟਅਪ ਮੈਚ ਦੇ ਦਿਖਾ ਦੇਣਾ ਇਹ ਜਿਹੜਾ ਤੁਸੀਂ ਸੈਟਅਪ ਦੇਖ ਰਹੇ ਹੋ ਇੱਕ ਆਟੋ ਤੇ ਸੈਟਅਪ ਲਗਾਇਆ ਗਿਆ ਅਕਸਰ ਹੀ ਲੋਕੀ ਜਿਹੜੇ ਨੇ ਕਿ 카ਟ ਇੱਕ ਵੱਖਰੀ ਬਣਾਉਂਦੇ ਨੇ ਜਾਂ ਕਹ ਰਹੀਏ ਗੱਡੀ ਦੇ ਕੁਛ ਪਰ ਇੱਕ ਨਵਾਂ ਸੈਟਅਪ ਦੇਖਣ ਨੂੰ ਮਿਲਿਆ ਆਟੋ ਤੇ ਹੀ ਇੱਕ ਤਿਆਰ ਕੀਤਾ ਗਿਆ ਤੇ ਦੂਸਰੀ ਗੱਲ ਇਹ ਕਿ ਜਿਹੜੇ ਭਾਜੀ ਨੇ ਇੱਕ ਖੋਦ ਇੱਕ ਸ਼ੈਫ ਤਰਾਚੂ ਕਰਨੇ ਕਿ ਬਹੁਤ ਵਧੀਆ ਹੋਟਲ ਦੇ ਵਿੱਚ ਗੱਲਬਾਤ ਕਰ ਲੈਣੇ ਆ। ਭਾਜੀ ਪਹਿਲੇ ਦੇ ਸੈਸਟੈਂਟ ਸਸੀ ਗੱਲ ਜੀ ਮੇਰੇ ਸਾਹਬ ਨੇ। ਮੇਰਾ ਨਾਮ ਜੀ ਆਪ ਦਾ ਬੇਲਨਾਰ ਸਾਹਿਬ ਕੁਬੀਰ ਸਿੰਘ। ਕੁਬੀਰ ਸਿੰਘ ਜੀ ਆ ਜਾਨਣਾ ਚਾਹਵਾ ਕਿ ਅਖਿਰ ਕਿਸ ਤਰ੍ਹਾਂ ਇਹ ਆਈਡੀਆ ਆਇਆ ਕਿ ਆਟੋ ਦੇ ਵਿੱਚ ਸੈਟਅਪ ਦੋਲਨ ਦਾ ਇੱਕ ਮੈਂ ਤਿਆਰ ਕਰਾਂ। ਸਰ ਆਟੋ ਦੇ ਵਿੱਚ ਇਸਰੇ ਕੋ ਮੈਂ ਹੋਟਲਾਂ ਵਿੱਚ ਜੌਬ ਕਰਦਾ ਬੈਠੇ ਤੇ ਮੈਨੂੰ ਕਿਤੇ ਅਬਰਚੀ ਕਿਤੇ ਜਾਣਾ ਪੈ ਗਿਆ ਸੀ। ਤੇ ਮੇਰੀ ਛੁੱਟੀਆਂ ਥੋੜੀ ਦੋ ਚਾ ਛੁੱਟੀਆਂ ਮੇਰੀ ਜ਼ਿਆਦਾ ਹੀ ਹੋ ਗਈ। ਤੇ ਦੁਬਾਰਾ ਮੈਂ ਵਾਪਸ ਆ ਤੇ ਮੈਨੂੰ ਮੇਰੇ ਮਾਲਕ ਸਾਹਿਬ ਨੇ ਮੈਨੂੰ ਕੋ ਜੌਬ ਤੋਂ ਮਨਾ ਕਰ ਤੇ ਜੋਬ ਤਾਂ ਮਨਾਂ ਕਰਤਾ ਤੇ ਮੈਨੂੰ 2-4 ਮਹੀਨੇ ਘਰ ਦੇ ਲੈ ਬੈਨਾ ਮਹਿਮਾਨ ਜੋਬ ਤਾਂ ਮੈਨੂੰ ਮਿਲ ਲਈ ਪਰ ਮੇਰੇ ਮਾਂ ਪਸੰਦੀ ਸੈਲਰੀ ਨਹੀਂ ਮਿਲ ਪਾ ਰਹੀ ਫਿਰ ਬੜਾ ਸਰ ਘਰ ਤਾਂ ਪਤਾ ਜੇ ਜੋਬ ਚੱਲ ਜੇ ਤੇ ਫਿਰ ਮੁਸ਼ਕਿਲਾ ਕਿੰਨੀ ਸਾਰੀ ਆ ਜਾਂਦੀ ਹੈ ਖਰਚਾ ਆਪਣੀ ਚੱਲਣਾ ਮੇਰਾ ਬਹੁਤ ਔਖਾ ਹੋ ਗਿਆ ਤੇ ਫਿਰ ਮੇਰੇ ਬ੍ਰਦਰ ਨੇ ਆਪਣੇ ਗੱਲਬਾਤ ਵਾਂਗ ਕੀਤੀ ਤੇ ਪਰੇਸ਼ਾਨ ਹੋਇਆ ਪੈ ਚਾਹੇ ਮੇਰੇ ਬ੍ਰਦਰ ਫਿਰ ਕਹਿੰਦੇ ਤੂੰ ਇੱਕ ਰੀ ਆਟੋ ਦੇ ਵਿੱਚ ਟਰਾਈ ਕਰਕੇ ਦੇਖ ਲੈ ਜੇ ਜਿਹ ਤਰ੍ਹਾਂ ਕੰਮ ਸੁੱਤਰ ਆਉਂਦਾ ਤਾਂ ਤੂੰ ਟਰਾਈ ਕਰ ਲੈ ਤੇ ਮੈਂ ਫਿਰ ਮੈਨੂੰ ਅਤੁਲ ਦਾ ਇਹ ਨਾ ਨੇ ਰੈਫਰ ਕੀਤਾ ਇਹ ਤੇ ਆਪਣਾ ਅਤੁਲ ਦਿਖਾਇਆ ਨਾ ਨੇ ਤਤੁਲ ਵਿੱਚ ਸਰ ਮੈਨੂੰ ਇਹ ਆਟੋ ਚ ਜ਼ਿਆਦਾ ਮੈਨੂੰ ਕਿਉਂ ਅੱਛਾ ਲੱਗਿਆ ਕਿਉਂਕਿ ਇੱਦਾਂ ਸੀਟ ਹੋ ਜਾਂਦੀ ਮੁੱਦੀ ਤੇ ਹੋਰ ਆਟੋ ਤੇ ਮੈਂ ਚੱਕ ਤਾ ਤਾਂ ਹੋਰ ਆਟੋ ਵਿੱਚ ਸੀਟਾਂ ਉਲਟੀ ਨਹੀਂ ਹੁੰਦੀ ਜਦੋਂ ਪਿਆਗੋ ਹੋ ਗਿਆ ਮੇਂਦਰਾ ਹੋ ਗਿਆ ਮੋਂਦਰਾ ਹੋ ਗਿਆ ਪਚਾਜ ਵਾਲਾ ਦੀ ਹੋ ਕਿਸੇ ਦੀ ਸੀਟ ਉਲਟੀ ਨਹੀਂ ਹੁੰਦੀ ਪਰੇਸ਼ਾਨ ਹੋਣ ਦੇ ਬਾਅਦ ਫਿਰ ਸਭ ਕਰਕੇ ਤੰਦ ਆਪਣਾ ਕੰਮ ਖੋਲਿਆ ਤੇ ਬਾਕੀ ਹੋਟਲ ਵਾਲਾ ਕੰਮ ਇੱਥੇ ਮਿਲ ਰਿਹਾ ਹੈ ਆਪਣਾ ਤੇ ਤੰ ਮੈਂ ਠੀਕ ਚੱਲਦਾ ਮੈਂ ਬਰਾਬਰ ਕੁਝ ਇੱਕ ਹੋਟਲ ਦੇ ਵਿੱਚ ਇੱਕ ਜੌਬ ਕਰਨਾ ਇੱਕ ਸ਼ੈਫ ਤੇ ਰੈਂਕ ਤੇ ਇੱਕ ਬਹੁਤ ਵੱਡੀ ਜੌਬ ਹੁੰਦੀ ਹੈ ਤੁਸੀਂ ਆਪਣੀ ਜੌਬ ਨੂੰ ਛੱਡਿਆ ਫਿਰ ਇੱਥੇ ਆਏ ਕਿਉਂ ਕੀ ਕਰਨ ਵਾਸਤੇ ਸਰ ਜੌਬ ਨਾ ਛੱਡੀ ਨਹੀਂ ਸਰ ਮੈਨੂੰ ਮੇਰੇ ਹੋਰ ਨਾਲ ਸਾਹਮਣੇ ਵਾਦਾ ਕਰਤਾ ਹੈ ਜੌਬ ਜੌਬ ਮੈਂ ਛੱਡੀ ਨਹੀਂ ਤੇ ਜੇ ਮੇਰੀ ਜੌਬ ਗਈ ਹੈ ਤੇ ਸਰ ਫਿਰ ਜਾ ਕੇ ਮੈਨੂੰ ਡਿਸੀਜਨ ਲੈਣਾ ਪਿਆ ਜੌਬ ਮੈਨੂੰ ਮਿਲ ਰਹੀ ਹੈ ਪਰ ਮੇਰੇ ਮਨਸਤ ਦੀ ਜੌਬ ਮੈਨੂੰ ਮਿਲ ਗਈ ਅੱਛਾ ਤੇ ਫਿਰ ਜਾ ਕੇ ਮੈਂ ਹਾਰ ਗਿਆ ਆਪਣਾ ਗਿਆ ਚਲੋ ਆਪਣਾ ਮੈਂ ਕੁਝ ਮਾੜਾ ਮੋਟਾ ਕੁਝ ਕਰਾਂਗਾ ਇਹ ਇੱਕਦਮ ਜੋਬ ਦਾ ਨਾਲ ਇੱਕ ਬੰਦੇ ਦਾ ਘਰ ਚੱਲਦਾ ਹੈ ਨਾ ਜੋ ਪੈਸੇ ਆਂਦੇ ਉਸ ਅਕੋਰਡਿੰਗ ਸਾਰਾ ਘਰ ਦਾ ਸਿਸਟਮ ਬਣਿਆ ਹੁੰਦਾ ਇੱਕਦਮ ਜੋਬ ਚਲੇ ਜਾਣਾ ਪੈਸੇ ਆਣੇ ਬੰਦ ਹੋ ਜਾਂਦੇ ਇੱਕ ਸਿਸਟਮ ਹੇਲ ਜਾਂਦਾ ਕੀ ਉਦੋਂ ਕੀ ਮੁਸ਼ਕਿਲ ਆ ਬន្តែ ਸਾਰੇ ਇਸ ਤਰ੍ਹਾਂ ਨਾ ਦੇਖੋ ਜੋਬ ਤੇ ਮੈਂ ਪਹਿਲਾਂ ਪਹਿਲਾਂ ਮੈਂ ਜੋਬ ਹੀ ਟਰਾਈ ਕੀਤੀ ਤੇ ਜੋਬ ਹੀ ਟਰਾਈ ਕੀਤੀ ਜੋਬ ਸਰ ਮਨੋ ਜੋਬ ਮਿਲਦੇ ਪਰ ਪੈਸੇ ਮੇਰੇ ਬਾਂਸਨ ਦੀ ਸੈਲਰੀ ਨਹੀਂ ਮਿਲ ਰਹੀ ਤੇ ਜਿਹੜਾ ਤੁਹਾਨੂੰ ਪਤਾ ਇੱਕ ਨੇ ਬਜਟ ਬਣਿਆ ਹੋਵੇ ਉਹ ਦੁਬਾਰਾ ਉਸ ਬਜਟ ਦੇ ਵਿੱਚ ਸੈਲਰੀ ਨਾ ਵੀ ਲੈ ਤੇ ਥੋੜੀ ਜੀ ਡਾਊਨ ਮਿਲੇ ਸੈਲਰੀ ਤਾਂ ਉਹ ਫਿਰ ਸਰਕਸ ਸੱਟ ਜਾਂ ਨਹੀਂ ਲੱਗਦਾ ਤੇ ਤਾਜਗਰ ਸਰ ਮੈਂ ਆਪਣਾ ਡੀਜ਼ੀ ਲੈ ਤਾ ਮੈਂ ਆਪਣਾ ਚਲੋ ਆਪਣਾ ਕੋਈ ਮਾੜਾ ਮੋਟਾ ਕੁਸ਼ਲਣਾ ਚਲੋ ਜੇ ਮੈਂ ਹੋਟਲ ਵਾਲੀ ਸੈਲੀ ਨਹੀਂ ਸਟਾਰਟਿੰਗ ਦੇ ਮਿਲ ਪਾਈਗੀ ਪਰ ਹੋਲੀ ਹੋਲੀ ਟਾਈਮ ਪਾ ਕੇ ਆਪਣੀ ਹੋਟਲ ਦੀ ਸੈਲੀ ਤੱਕ ਪਹੁੰਚ ਜਾਗਾ ਚਲੋ ਪਰਮਾਤਮਾ ਦੀ ਕਿਰਪਾ ਨਾਲ ਮੈਂ ਹੋਟਲ ਦੀ ਸੈਲੀ ਤੱਕ ਆਪਣਾ ਪਹੁੰਚ ਗਿਆ ਇਸ ਟਾਈਮ ਤੇ ਫਿਰ ਦੇਖੀ ਜਾਵੇ ਭਜੀ ਇੱਕ ਹੋਟਲ ਦੇ ਕੰਮ ਚ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਇੱਕ ਰੋਡ ਸਾਈਡ ਦੇ ਵਿੱਚ ਕੰਮ ਕਰਨਾ ਇੱਕ ਆਟੋ ਤੇ ਫਰਕ ਹੁੰਦਾ ਕਿੰਨਾ ਕਿ ਮੁਸ਼ਕਿਲ ਆਉਂਦੀ ਹੈ ਦੇਖਿਆ ਕੀ ਚੇਂਜਸ ਆਏ ਨੇ ਤੁਹਾਡੇ ਇੱਕ ਹੋਟਲ ਚ ਕੰਮ ਕਰਨ ਚ ਤੇ ਇੱਥੇ ਕੰਮ ਸਰ ਹੋਟਲ ਦੇ ਵਿੱਚ ਦੇ ਜੋ ਇੱਕ ਇੱਕ ਮਾਈਂਡ ਸੈਟ ਹੁੰਦਾ ਏ ਨਾ ਉਹ ਤੋਂ ਆਪਣੇ ਤਿਆਤਰ ਹੋ ਕੇ ਤੇ ਆਪਣਾ ਸਦਾ ਜਾਓ ਆਪਣਾ ਕੰਮ ਨੂੰ ਕਰੋ ਤੇ ਇੱਕ ਸੈਟਪ ਬਣਿਆ ਹੁੰਦਾ ਪੂਰਾ ਪ੍ਰੋਪਰ ਉੱਤੇ ਕਿ ਕਿ ਪਤਾ ਆਪਾਂ ਸਾਡੀ ਡਿਊਟੀ ਸ਼ਿਫਟ ਬਾਈ ਸ਼ਿਫਟ ਬਣੀ ਹੁੰਦੀ ਸੀ ਜੀ ਕਿ ਆਪਾਂ ਸਵੇਰੇ ਆਇਆ ਕੰਨਾਂ ਦਪੈ ਤੇ ਡਮ ਐ ਕੰਨਾਂ ਸ਼ਿਫਟ ਕੰਪਲੀਟ ਹੋਈ ਕੇ ਸਟਾਫ ਦੀ ਦੂਸਰੀ ਸਟਾਫ ਦੀ ਵਿੱਚ ਆਪਾਂ ਗਏ ਤੇ ਆਪਣਾ ਗਏ ਤੇ ਆਪਣੀ ਸ਼ਿਫਟ ਕੰਪਲੀਟ ਕੀਤੀ ਉਸ ਬਾਅਦ ਆ ਗਏ ਤੇ ਬਾਕੀ ਬਦਲਾਅ ਦੀ ਗੱਲ ਕਰ ਰਹੇ ਸਰ ਉਹ ਇੱਕ ਨੌਕਰੀ ਆ ਇਹ ਸਾਰੇ ਇੱਕ ਆਪਣਾ ਬਿਜ਼ਨਸ ਆ ਤੇ ਉੱਥੇ ਥੋੜਾ ਜਿਹਾ ਆਪਾਂ ਐਡ ਵੀ ਸਰ ਤੇ ਫਰਕ ਤਾਂ ਸਰ ਹੈਗਾ ਮਤਲਬ ਚੀਜ਼ ਦੇ ਵਿੱਚ ਬਾਕੀ ਜੋ ਆਪਣੇ ਕੰਪਨੀ ਦਾ ਨਜ਼ਾਰਾ ਉਹ ਫਿਰ ਜੋਬ ਚ ਨਹੀਂ ਆ ਤੇ ਜੋਬ ਹਾਂ ਕਸਟਮਰ ਅਟੈਂਡ ਕਰੋ ਜੀ ਇਸ ਤਰ੍ਹਾਂ ਕੀ ਗੱਲਬਾਤ ਕਰ ਰਹੇ ਆ ਅਸੀਂ ਲਗਾਤਾਰ ਦੇਖ ਸਕਦੇ ਹੋ ਕਿ ਜਿਹੜਾ ਸੈਟਅਪ ਜਿਹੜਾ ਕਿ ਵਧੀਆ ਤੇ ਪੁੱਛਣ ਭਾਈ ਕਿਸੇ ਨਾਲ ਦਾ ਖਾਣਾ ਵਧੀਆ ਲੱਗਾ ਸਵਾਦ ਨਹੀਂ ਵਧੀਆ ਇਸ ਤਰ੍ਹਾਂ ਦਾ ਟੇਸ ਲੱਗਾ ਵੀ ਕਾਫੀ ਵਧੀਆ ਹੈ ਕਈ ਵਾਰੀ ਆ ਚੁੱਕੇ ਹਾਂ ਪਹਿਲੇ ਵੀ ਨਾਲੇ ਬੜਾ ਰੀਜ਼ਨੇਬਲ ਰੇਟ ਹੈ ਇਟਸ ਕੁਆਇਟ ਗੁੱਡ اچھا ਕਿ ਇਹ ਖਾਸ ਸ਼ੈਫਰ ਹੈ ਜੋ ਕਿ ਨੇਕ ਵੱਡੇ ਹੋਟਲਸ ਹਾਂਜੀ ਉਹੀ ਮੈਂ ਵੀ ਹੋਟਲ ਆਈ ੜੀਆ ते अच्छा टेस्ट कितना अच्छा नहीं अच्छा गया था हां जी हां जी हमको काम पता जिस तरह की गल कीती है ते कस्टमर भी आ रहे ने बहुत बढ़िया सैटिस्फाई हो के आ रहे ने ते बढ़िया टेस्ट बढ़िया लग रहा है ਤੁਸੀਂ ਦੇਖ ਸਕਦੇ ਕਿ ਬਹੁਤ ਵਧੀਆ ਸੈਟਅਪ ਹੈ ਜਿਵੇਂ ਆਪਾਂ ਰੈਸਟੋਰੈਂਟ ਭਾਜੀ ਇੱਥੇ ਕਿੰਨਾ ਕੁ ਪ੍ਰਿਪੇਅਰ ਕਰਕੇ ਦਿੰਦੇ ਹੋ ਕਿ ਅਸ ਅਕੋਰਡਿੰਗ ਤੇ ਸਾਮਾਨ ਬਣਾ ਕੇ ਘਰੋਂ ਲੈ ਕੇ ਆਉਂਦੇ ਕੀ ਸਿਸਟਮ ਨਹੀਂ ਸਾਮਾਨ ਤੇ ਸਰ ਮੇਰਾ ਇੱਥੇ ਨਹੀਂ ਬਣਦਾ ਮੈਂ ਸਾਰਾ ਸਾਮਾਨ ਬਣਾਦਾ ਆਪਣੇ ਘਰ ਸਾਰਾ ਸਮਾਨ ਘਰੋ ਬਣਾ ਕੇ ਤੇ ਇੱਥੇ ਇਸ ਨੂੰ ਖਾਲੀ ਆਪਣਾ ਗਰਮ ਗਰਮ ਕਰਨਾ ਬਾਕੀ ਜੇ ਮਾੜਾ ਮੋਟਾ ਕੋ ਮਸਾਲਾ ਮਸਲਾ ਲਗਾਣਾ ਉਹ ਚ ਹੀ ਲਗਾ ਕੇ ਪੜੇ ਦੀ ਤੇ ਜਿਹੜਾ ਮੇਲਾ ਜਿਹੜਾ ਮੇਰਾ ਮੇਨ ਕੰਮ ਕੰਤਾ ਜਿਹੜਾ ਬੇਸ ਉਹ ਘਰੇ ਹੀ ਹੈ ਇੱਥੇ ਇਸ ਨੂੰ ਖਾਲੀ ਮੇਰਾ ਸਾਰਾ ਸਮਾਨ ਬਣਾਇਆ ਗਿਆ ਤੇ ਖਾਲੀ ਮੈਂ ਗਰਮ ਕਰਕੇ ਦਿੱਤਾ ਭਾਵੇਂ ਇੱਕ ਰੋਡ ਸਾਈਡ ਦੇ ਵਿੱਚ ਕੰਮ ਜਿਹੜੇ ਲੋਕੀ ਕਰਦੇ ਉਹਦੇ ਟੇਸ ਤੇ ਇੱਕ ਰੈਸਟੋਰੈਂਟ ਦੇ ਬੇਸ ਤੇ ਬਹੁਤ ਫਰਕ ਹੁੰਦਾ ਉਹ ਜਿਵੇਂ ਕਸਮ ਕਹੇਗੇ ਨਹੀਂ ਕਰ ਉਹ ਰੈਸਟੋਰੈਂਟ ਟਾਈਪ ਹੀ ਲੱਗਾ ਕੀ ਫਰਕ ਕੀ ਹੁੰਦਾ ਇਸ ਚੀਜ਼ ਕੀ ਅਲੱਗ ਕੀ ਕਰਦੇ ਹੋ ਤੁਸੀਂ ਸਰ 호텔 ਲਾਈਨ ਵਿੱਚ ਕੀ ਹੈ ਮੇਨ ਕੋਈ ਪ੍ਰੋਪਰ ਇੱਕ ਦੇ ਬ੍ਰਾਂਡ ਦੇ ਸਮਾਨ ਉੱਥੇ ਵਰਤੀਦਾ ਅੱਛਾ ਠੀਕ ਹੈ 호텔 ਲਾਈਨ ਚ ਪ੍ਰੋਪਰ ਐਮਡੀਆ ਦਾ ਮਸਾਲੇ ਆ ਐਮਡੀਆ ਦਾ ਸਾਰਾ ਕੁਝ ਮਤਲਬ ਮਸਾਲੇ ਵੀ ਆ ਅੱਛੀ ਕੁਆਲਟੀ ਦੇ ਸਮਾਨ ਉੱਥੇ ਵਰਤੀਦਾ ਉਹ ਉਹੀ ਸਮਾਨ ਅਸੀਂ ਇੱਥੇ ਵਰਤੇਦੇ ਬੇ ਆ ਅੱਛੀ ਕੁਆਲਟੀ ਆਪਾਂ ਇਸਤੇਮਾਲ ਕਰ ਰਹੇ ਆ ਲੋ ਕੁਆਲਟੀ ਮਸਾਲੇ ਨਹੀਂ ਇਸਤੇਮਾਲ ਕਰ ਰਹੇ ਅੱਛੇ ਬ੍ਰਾਂਡ ਦੇ ਮਸਾਲੇ ਇਸਤੇਮਾਲ ਕਰ ਤੇ ਬਸ ਟੇਸਟ ਜੋ ਟੇਸਟ ਆਪਾਂ 호텔 ਲੈਂਚਰਸ ਰੱਖਿਆ ਉਹ ਟੇਸਟ ਅਸੀਂ ਇੱਥੇ ਦੇਦੇ ਆ ਕਸਟਮਰ ਨੂੰ ਪੇਸ ਨਾਲ اور ਕੁਆਲਟੀ ਨਾਲ ਸੀ ਕੋਮਪਰੋਮਾਈਜ਼ ਨਹੀਂ ਕੀਤਾ ਭਜੀ ਜਦੋਂ ਇੱਕ ਕਹਿੰਦੇ ਨੇ ਕਿ ਜਦੋਂ ਇੱਕ ਮੁਸ਼ਕਿਲ ਹਾਲਾਤ ਅੰਦਰ ਚੰਗੇ ਚੰਗੇ ਵੀ ਆਪਣਾ ਸਾਥ ਦੇ ਨੂੰ ਛੱਡ ਜਾਂਦੇ ਨੇ ਜ਼ਿੰਸਦਾਰੀ ਦੀ ਗੱਲ ਕਰ ਲਈ ਇੱਕ ਹੋਟਲ ਤੋਂ ਜੌਬ ਛੱਡਣਾ ਇੱਕ ਫੈਮਿਲੀ ਦੇ ਉੱਤੇ ਮੁਸੀਬਤ ਹੀ ਆ ਜਾਂਦੀ ਇੱਕ ਮੁਸ਼ਕਿਲ ਹੋ ਜਾਂਦਾ ਸਭ ਕੁਝ ਮੈਨੇਜ ਕਰਨਾ ਕਿੰਨਾ ਕੋ ਦਸਹਿਣਾ ਪਿਆ ਕਿਸੇਦਾਰਾਂ ਨੂੰ ਕੋਈ ਸਪੋਰਟ ਮਿਲੀ ਹੈ ਕਿ ਨਹੀਂ ਸਿਰ ਇਸੇ ਵਾਲਾ ਸਪੋਰਟ ਤੇ ਕੋਈ ਜ਼ਿਆਦਾ ਨਹੀਂ ਮਿਲੇ ਪਰ ਮੇਰੇ ਬ੍ਰਦਰ ਨੂੰ ਪੂਰੀ ਸਪੋਰਟ ਮਿਲੀ ਹੈ ਦੋ ਬ੍ਰਦਰ ਨੇ ਮੇਰੇ ਦੋਵਾਂ ਨੂੰ ਪੂਰੀ ਪੂਰੀ ਸਪੋਰਟ ਵੀ ਮਿਲੀ ਹੈ ਨਾਲੇ ਇੱਕ ਹਿੰਮਤ ਵੀ ਰੱਖੀ ਹੈ ਤੇ ਪੈਸੇ ਵੱਲੋਂ ਲੈ ਕੇ ਹਿੰਮਤ ਵੱਲੋਂ ਲੈ ਕੇ ਤੇ ਕੰਨੇ ਤੂੰ ਆਪਣਾ ਹਿੰਮਤ ਨਾ ਹਾਰ ਤੋ ਆਪਣਾ ਡਟ ਕੇ ਕੰਮ ਕਰ ਕੋ ਚੱਕਰ ਨਹੀਂ ਤੇ ਬਸ ਮੈਂ ਹਿੰਮਤ ਦੇ ਸਾਹਮਣਾ ਬਾਕੀ ਪਰਮਾਤਮਾ ਵੱਲੋਂ ਹੀ ਬੱਧ ਰਹੀ ਹੈ ਕੁਝ ਆਪਣੇ ਅੰਦਰ ਵੀ ਹਿੰਮਤ ਨਹੀਂ ਆਪਾਂ ਟੁੱਟਣ ਦਿੱਤੀ ਕਿੰਨਿਆ ਜੇ ਅਸੀਂ ਆਪ ਟੁੱਟ ਜਾਂਦੇ ਅਸੀਂ ਕੰਮ ਕਰਦਾ ਪਰਿਵਾਰਕ ਦਾ ਬਾਲਾ ਤੇ ਆਪਣੀ ਹਿੰਮਤ ਵੀ ਅਸੀਂ ਪੂਰੀ ਆਪਣੀ ਬਰਕਰਾਰ ਰੱਖੀ ਹੈ ਪਰਮਾਤਮਾ ਵੱਲੋਂ ਵੀ ਹਿੰਮਤ ਰੱਖੀ ਹੈ ਤੇ ਬ੍ਰਦਰ ਵੀ ਮੇਰਾ ਬੁਰਾ ਸਾਥ ਦਿੱਤਾ ਆਪਣਾ ਦੋਪਰਾ ਆਨੇ ਵਾਲੇ ਪੂਰਾ ਸਾਥ ਤੋਂ ਉਹ ਨਾਲੇ ਸਾਥ ਦੇ ਸਾਹਮਣਾ ਇਹ ਮੱਥੇ ਤੱਕ ਪਹੁੰਚਿਆ ਸਰ ਕੀ ਕੀ ਥੋੜਾ ਦੱਸ ਜੋ ਆਪਣੇ ਮੀਨੂ ਬਾਰੇ ਕੀ ਕੀ ਇੱਥੇ ਬਣਾਉਂਦੇ ਹੋ ਤੇ ਕੀ ਕੀ ਟਾਈਮਿੰਗਸ ਹੁੰਦੇ ਨੇ ਕਿਸ ਤਰ੍ਹਾਂ ਜੇ ਕਿਸੇ ਕਸਟਮਰ ਨੂੰ ਰੀਚ ਕਰਨਾ ਕਿਸ ਤਰ੍ਹਾਂ ਕਰ ਸਕਦਾ ਮੈਂ ਮੈਂ ਸਾਡੇ ਇੱਥੇ ਬਣਾਦਾ ਜੀ ਚਾਪ ਮੇਰਾ ਮੀਨੂ ਬਹੁਤ ਛੋਟਾ ਜਿਹਾ ਮੀਨੂ ਆ ਸਰ ਇੱਕਦਮ ਬਣਾਦਾ ਮੈਂ ਚਿਕਨ ਬਰੈਨੀ ਇੱਕ ਹੋਮ ਮੇਡ ਚਿਕਨ ਚਿਕਨ ਚਾਵਲ ਔਰ ਰਾਜਮਾ ਚਾਵਲ ਔਰ ਤਵਾ ਚਪਾਤੀ ਪਲੇਨ ਔਰ ਸਟੀਮ ਰਾਈਸ ਇਹ ਚੀਜ਼ ਹੈ 5-6 ਮਿੰਟ ਤੇ ਟਾਈਮਿੰਗ ਸਰ ਮੇਰਾ ਜਿੱਥੇ ਕੋਈ ਸਵੇਰੇ 11:30 ਤੋਂ ਲੈ ਕੇ ਦੁਪਹਿਰੇ 4 ਵਜੇ ਤੱਕ 4:30 ਤੱਕ ਫਿਰ ਉਹ ਸਵੇਰ ਵਿੱਚ ਲੈਂਦਾ ਘਰ ਫਿਰ ਨਵੀ ਸਾਰੀ ਪ੍ਰੀਪਰੇਸ਼ਨ ਦੁਬਾਰਾ ਫਿਰ ਕਰਕੇ ਦੁਬਾਰਾ ਸ਼ਾਮਾਂ ਨੂੰ ਫਿਰ ਇੱਥੇ ਆਈਦਾ ਤੇ ਲੋਕੇਸ਼ਨ ਸਰ ਮੇਰੀ ਹੈਗੀ ਜੇ ਹੌਲੀ ਲੈਂਦੇ ਬਿਲਕੁਲ ਸਾਹਮਣੇ ਬਿਆਨਪਾਰ ਰਣਜੀਤ ਐਵੇਨਿਊ ਬੀ ਬਲੌਕ ਇਹਦੇ ਕੋਲੋਂ ਤਾਂ ਹਫਤਾ ਦਿਸਰਾ ਕੀ ਇੱਕ ਵੱਡੇ ਹੋਟਲ ਇਹ ਸ਼ੈਫ ਜਿਹੜੇ ਨੇ ਇੱਕ ਹੁਣ ਇੱਕ ਰੋਡਸਾਈਡ ਜਿਹੜਾ ਆਪਣਾ ਕੰਮ ਸ਼ੁਰੂ ਕੀਤਾ ਜਿਸ ਦੇ ਵਿੱਚ ਰਿਸਪੌਂਸ ਵਧੀਆ ਮੇਖਾਂ ਨੂੰ ਮਿਲਿਆ ਪਰ ਇੱਕ ਹੋਰ ਯੂਨਿਕ ਕੰਮ ਕੀਤਾ ਕਿ ਆਟੋ ਦੇ ਵਿੱਚ ਇਸੇ ਲੋਕੀ ਸਵਾਰੀਆਂ ਨੂੰ ਧੁੰਦੇ ਨੇ ਉੱਥੇ ਹੀ ਜਿਹੜਾ ਇੱਕ ਵੀਰ ਨੇ ਜਿਹੜਾ ਸੈਟਅਪ ਸ਼ੁਰੂ ਕੀਤਾ ਹੈ ਕਿ ਵੱਖਰਾ ਕਨਸੈਪਟ ਦੇਖਣ ਨੂੰ ਮਿਲਿਆ ਹੋਟਲ ਲਾਈਨ ਦਾ ਬਿਲਕੁਲ ਕਹਿ ਰਹੀ ਹੈ ਕਿ ਜੋ ਐਕਸਪੀਰੀਅੰਸ ਹੈ ਉਹ ਇੱਥੇ ਸਵਾਦ ਮੇਖਾਂ ਨੂੰ ਮਿਲਦਾ ਲੋਕੀ ਵੀ ਅਕਸਰ ਕਹਿੰਦੇ ਨੇ ਕਿ ਜੋ ਫੀਡਬੈਕ ਮਿਲ ਰਿਹਾ ਹੈ ਕਿ ਸੇਮ ਟੇਸਟ ਹੋਟਲ ਦਾ ਹੀ ਹੈ ਤੇ ਮੁਸ਼ਕਿਲ ਆਈ ਸੀ ਕਿ ਕਿੱਥੇ 50000 ਦੀ ਜੌਬ ਛੱਡ ਕੇ ਤਾਂ ਫਿਰ ਇੱਥੇ ਆ ਕੇ ਕੰਮ ਕਰਨੇ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਪਰ ਫਿਰ ਵੀ ਇਸ ਵੀਰ ਨੇ ਆਪਣਾ ਕੰਮ ਕੀਤਾ ਤੇ ਅੱਗੇ ਮਿਹਨਤ ਨੂੰ ਤਰਜੀਹ ਦੇ ਰਿਹਾ ਸੀ ਆਸ ਕਰਦੇ ਹਾਂ ਲੋਕ ਜਿਹੜੇ ਇਹਨਾਂ ਤੋਂ ਪੁੱਛ ਸੇ ਰਹਿਣਗੇ ਜ਼ਿੰਦਗੀ 'ਚ ਅੱਗੇ ਵਧਣਗੇ ਮਿੰਟੇ ਜਦੋਂ ਵਸਟ ਸਿੱਟਿੰਗ ਹੈਡਲਾਈਨਸ ਆਮ ਨਹੀਂ ਸਨ